ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮਦੀਨੇ ਦੀ। ਸੁਣੋ ਨਾਨਕ ਹਾਜੀਆ, ਆਖਣ ਚਾਰ ਇਮਾਮ, ਜਿਤਨੀ ਕਹਿਓ ਨਸੀਹਤਾਂ, ਹਿੱਕ ਨਾ ਕਰੇ ਜਹਾਨ। ਮਾਲ ਜ਼ਕਾਤੀ ਜੋ ਦੇਵੇ, ਇਹ ਵੀ ਦੱਸ ਹਿਸਾਬ। ਕਿਤਨੀ ਮਾਲ ਜ਼ਕਾਤ ਹੈ, ਇਹ ਵੀ ਆਖੋ ਸੋਧ ਕਿਤਾਬ। ਉਮਤ ਕਰੇ ਗੁਨਾਹ ਜੇ, ਸਿਰ ਰਸੂਲ ਗੁਨਾਹੇ। ਵਤ ਮੋਦੀ ਇਨ੍ਹਾਂ ਕਾ ਕੌਣ ਹੈ, ਜੋ ਆਖਰ ਕਰੇ ਨਿਭਾਹ। ਅਸਾਂ ਤਾਂ ਕੁਝ ਨਾ ਬੁੱਝਿਆ, ਟੱਬਰਾਂ ਵਿੱਚ ਗਲਤਾਨ। ਖਾਂਦੇ ਖਰਾਇਤ ਰੱਬ ਦੀ, ਪੈਗੰਬਰਾਂ ਦਾ ਲੈ ਨਾਮ। ਤੂੰ ਹੈ ਫਕਰ ਖੁਦਾਏ ਦਾ, ਰਹਿੰਦਾ ਸਦਾ ਨਜ਼ੀਕ। ਸਭਾ ਗੱਲ ਇਮਾਮ ਦੀ, ਕਰ ਇਹੋ ਤਹਿਕੀਕ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ, ਸੱਚ ਸੁਣੋ ਚਾਰ ਇਮਾਮ। ਉਮਤ ਕਰੇ ਅਜਾਬ ਜੋ, ਅੰਤ ਆਸੀ ਸਿਰ ਅਰਕਾਨ। ਅਰਕਾਨ ਮੁਹੰਮਦ ਮੁਸਤਫਾ, ਸਭ ਤਿਸ ਦੇ ਸਿਰ ਅਜਾਬ। ਦਰਗਹਿ ਲੇਖਾ ਮੰਗੀਐ, ਸਕੇ ਨਾ ਦੇ ਜਵਾਬ। ਉਥੇ ਕੋਇ ਨਾ ਥੀਸੀਆ, ਜਾਮਨ ਬੁਰੇ ਦਾ ਕੋਇ। ਖੋਟੀ ਮੋਹਰ ਨ ਚੱਲੀਐ, ਕਲਮਾ ਕੂਚ ਬਿਗੋਏ। ਖਰੇ ਖਜ਼ਾਨੇ ਪਹੁੰਚਣੀ, ਜਿਨ੍ਹਾਂ ਕੀਤੇ ਨੇਕ ਅਮਲ। ਨਾਨਕ ਕਹੇ ਇਮਾਮ ਜੀ, ਸੇ ਦਰਗਹਿ ਅੰਦਰ ਮੱਲ। ਮਾਲ ਜ਼ਕਾਤੀ ਜੋ ਪੁੱਛਿਆ, ਤਿਸ ਦਾ ਸੁਣੋ ਬਿਆਨ। ਸਭ ਘਰ ਦਾ ਮਾਲ ਸ਼ੁਮਾਰ ਕਰ, ਦੇਹੋ ਯੱਕੀ ਇਲਾਹਦ ਆਨ। ਦੇਹੋ ਯੱਕੀ ਵੀ ਨਾ ਦੇ ਸਕੇ, ਤਾਂ ਬੀਸੋ ਯੱਕੀ ਦੇ। ਇਸ ਪਰ ਕਾਇਮ ਨਾ ਥੀਏ, ਤਾਂ ਚਾਹਿਲ ਯੱਕਿਓਂ ਘੱਟ ਨਾ ਦੇ। ਦੇ ਨਾ ਮਾਲ ਜ਼ਕਾਤ ਜੋ, ਤਿਸ ਦਾ ਸੁਣੋ ਬਿਆਨ। ਇੱਕੇ ਤਾਂ ਲੈਵਨ ਚੋਰ ਲੁੱਟ, ਇੱਕੇ ਆਫਤ ਪਵੈ ਜਹਾਨ। ਨਾ ਦਿੱਤਾ ਰਾਹ ਖੁਦਾਏ ਦੇ, ਨਾ ਦਿੱਤਾ ਕਰਜ਼ ਜਹਾਨ। ਵਾਂਗੂ ਸਾਹਿਬ ਦਿਲੇ ਸਭ ਲੁੱਟ ਲਈ ਸ਼ੈਤਾਨ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ, ਸੱਚ ਸੁਣੋ ਚਾਰ ਇਮਾਮ। ਹਾਰੂੰ ਕਾਰੂੰ ਦੋਏ ਤਨ, ਤਿਸ ਦਾ ਕਰੋ ਬਿਆਨ। ਹਾਤਮ ਤਾਈ ਨੌਸ਼ੇਰਵਾਂ, ਇਨਕੀ ਖਬਰ ਸੁਨਾਈ। ਨੇਕੀ ਬਦੀ ਰਹੀ ਤਿੰਨਾ, ਕਿਉ ਕਰ ਕੀਤੀ ਆਏ। ਜੁੱਸੇ ਰਹੇ ਨਾ ਕਾਇਮਾ, ਰਹੇ ਮਰਾਤਬ ਨਾਮ। ਨੇਕੀ ਮਦੀ ਜਹਾਨ ਵਿੱਚ, ਰਹੇ ਕਿਆਮਤ ਤੱਕ ਆਮ। ਕੀਤਾ ਅਦਲ ਨੌਸ਼ੇਰਵਾਂ, ਕਾਇਮ ਰਹਿਆ ਨਾਮ। ਨੇਕੀ ਕਰੀ ਖਰਾਇਤ ਹਾਤਮੇ, ਜਾਤਾ ਸਭ ਜਹਾਨ। ਕਾਰੂੰ ਵਿੱਚ ਕੀ ਐਬ ਸੀ, ਹੋਇਆ ਜੋ ਗਰਕਾਬ। ਸੱਚ ਕਹੋ ਇਮਾਮ ਜੀ, ਜਿਉ ਲਿਖਿਆ ਵਿੱਚ ਕਿਤਾਬ। ਜਿਉ ਦੋਹਾਂ ਮੁਰਾਤਬ ਪਾਇਆ, ਕਰ ਮਸਲਾ ਸਭੋ ਸੁਨਾਏ। ਨਾਨਕ ਕਹੇ ਇਮਾਮ ਜੀ, ਕੀ ਤਿੰਨਾ ਸਿਰ ਵਿਹਾਏ। ਜਵਾਬ ਚਾਰ ਇਮਾਮ ਸੂਰਾ। ਕਹੇ ਇਮਾਮ ਕਮਾਲਦੀਨ, ਸੁਣ ਨਾਨਕ ਸ਼ਾਹ ਇਮਾਮ। ਮੂਸਾ ਲੈ ਪੈਗੰਬਰੀ, ਬੈਠਾ ਇੱਥੇ ਆਏ। ਫੇਰੇ ਉਸ ਕੁਤਬਾ ਆਪਣਾ, ਅੰਦਰ ਇਸ ਜਹਾਨ। ਸਭਨਾ ਉਮਤੀ ਮੰਨਿਆ, ਕਾਰੂੰ ਨਾ ਮੰਨਿਆ ਇਲਹਾਮ। ਹਾਰੂੰ ਹੁਕਮ ਸਿਰ ਮੰਨਿਆ, ਮਿਲਿਆ ਮੂਸੇ ਆਏ। ਹੋਇਆ ਉਮਤ ਪੈਗੰਬਰੀ, ਵੱਡਾ ਮਰਾਤਬ ਪਾਏ।
ਅੱਗੇ ਜਿਤੀ ਉਮਤੀ ਸਭੇ ਸਨ ਗੁੰਮਰਾਹੇ। ਮੂਸੇ ਹੋਇਆ ਹੁਕਮ ਰੱਬ ਦਾ ਕਰਾਮਾਤ ਦਿਖਲਾਏ। ਤਿੰਨਾਂ ਨੁਕਰਾਂ ਬਨਾਏ ਦਸ ਮਿਲੀ ਬਹੁਤ ਜਹਾਨ। ਆਲਮ ਤਾਲਬ ਸਰੋਦਾ ਸਰਨ ਹੋਰ ਨ ਆਨ। ਮੋਇਆਂ ਨੂੰ ਜਿਵਾਏ ਤੂੰ ਲੈ ਖੁਦਾਏ ਦਾ ਨਾਮ। ਇਸ ਬਿਧ ਮਿਲਸੀ ਸਭ ਕੋ ਹੋਸੀ ਉਮਤ ਆਏ। ਬਿਨ ਡਿਠੇ ਕਰਾਮਾਤ ਦੇ ਕੋਈ ਨਾ ਸੀਸ ਨਿਵਾਏ। ਕਾਰੂੰ ਕੁਫਰ ਪਲੇਟਿਆ ਆਪ ਖੁਦਾਏ ਕਹਾਏ। 40 ਗੰਜ ਖਜ਼ਾਨਿਆਂ ਉੱਚੇ ਢੇਰ ਬਣਾਏ। ਦਾਵਾ ਬਦੋਸ ਲੜਨ ਦਾ ਮੂਸੇ ਲਈ ਬਣਾਏ। 40 ਗੰਜ ਕਰ ਮਾਲ ਦੇ ਤਿਸਾ ਸੁਣੋ ਬਿਆਨ। ਪੈਰ ਲੱਗਦੇ ਜ਼ਮੀਨ ਪਰ ਸਿਰ ਲੱਗੇ ਅਸਮਾਨ। ਲੱਗਾ ਕਰਨ ਨਿਗਾਹ ਦਾ ਸਭ ਲੜਨੇ ਦਾ ਸਾਮਾਨ। ਮੂਸਾ ਪੈਗੰਬਰ ਪਕੜੀਐ ਜਿਸ ਕੀਆ ਗਰਬ ਜਹਾਨ। ਮੂਸਾ ਜਾਈ ਪੁਕਾਰਿਆ ਅੱਗੇ ਬਾਰ ਖੁਦਾਏ। ਕਾਰੂੰ ਹੁਕਮ ਨ ਮੰਨਿਆ ਘੇਰਿਆ ਸ਼ੈਤਾਨ ਬਲਾਏ। ਮਾਲ ਖਜ਼ਾਨਾ ਲਸ਼ਕਰਾਂ ਲੜਨੇ ਦਾ ਕਰ ਸਾਜ। ਇਹਾ ਅਰਜ਼ ਗਰੀਬ ਦੀ ਸੁਣੋ ਗਰੀਬ ਨਿਵਾਜ। ਤਬ ਹੋਇਆ ਹੁਕਮ ਖੁਦਾਏ ਦਾ ਤੁਮ ਫੇਰ ਕਰੋ ਇਲਹਾਮ। ਤ੍ਰੇਹੋ ਵਾਰੀ ਇਲਹਾਮ ਕਰ ਜਾਏ ਕਰੋ ਇਹ ਕਾਮ। ਜੋ ਤ੍ਰੈ ਇਲਹਾਮ ਤੇਰੇ ਨਾ ਮੰਨੇ ਫਿਰ ਹੋਇਆ ਹੁਕਮ ਜ਼ਮੀਨ। ਲੈਸੀ ਪੈਰੋਂ ਪਕੜ ਕੇ ਹੋਸੀ ਗਰਕ ਬਿਦੀਨ। ਮੂਸੇ ਕੀਆ ਇਲਹਾਮ ਫਿਰ ਕਾਰੂੰ ਉੱਪਰ ਆਏ। ਚਾਲੀਓਂ ਇੱਕ ਜਕਾਤ ਕੱਢ ਦੇ ਬਨਾਮ ਖੁਦਾਈ। ਕਾਰੂੰ ਹੁਕਮ ਨ ਮੰਨਿਆ ਗਰਕ ਗਰੂਰਤ ਮਾਹੇ। ਦੂਜਾ ਕੀਆ ਇਲਹਾਮ ਫਿਰ ਇਹ ਵੀ ਮੰਨਿਓ ਸਨਾਹੇ। ਤ੍ਰੈ ਇਲਹਾਮ ਨ ਮੰਨਿਆ ਹੋਇਆ ਹੁਕਮ ਜ਼ਮੀਨ। ਪੈਰੋਂ ਪਕੜਿਓ ਕਾਰੂੰ ਕੀਤਾ ਗਰਕ ਬਿਦੀਨ। ਚੱਲਿਆ ਕਿਆਮਤ ਤੀਕ ਜਾਏਗਾ ਹੇਠ ਪਤਾਲੇ ਮਾਹੇ। ਇਹ ਸਿਰ ਵਾਨੀ ਕਾਫਰੇ ਰੱਬ ਜੋ ਮੰਨਿਓ ਸਨਾਹੇ। ਜਵਾਬ ਇਮਾਮ ਜਮਾਲਦੀਨ ਸੂਰਾ। ਕਹੇ ਇਮਾਮ ਜਮਾਲਦੀਨ ਸੁਣੋ ਨਾਨਕ ਸ਼ਾਹ। ਕਾਫਰ ਵੱਡਾ ਨੌਸ਼ੇਰਵਾਂ ਤਿਸ ਤੇ ਸੁਣੋ ਸੁਨਾਹ। ਪਾਕ ਨਾ ਹੋਇਆ ਮਜ਼ਹਬੀ ਅਦਲੋਂ ਤੀਆ ਕਬੂਲ। ਕੀ ਕੁਫਰ ਕੀ ਇਸਲਾਮ ਹੈ ਬਰਾਬਰ ਕੀਏ ਰਸੂਲ। ਆਪੋ ਆਪਣੀ ਜਾਏਗਾ ਦੋਨੋਂ ਹੈ ਪਾਤਸ਼ਾਹ। ਦੋਨੋਂ ਜ਼ੁਲਮਾਂ ਆਦਮ ਸ਼ਫੀ ਦੀ ਆਪੋ ਆਪਣੀ ਜਾਹੇ। ਅਦਲ ਹੋਏਗਾ ਨੌਸ਼ੇਰਵਾਂ ਕੀਤੋਸ ਸੱਚ ਨਿਆਂ। ਕੁਠੋਸ ਬੇਟਾ ਆਪਣਾ ਹੋਇਆ ਥਾ ਬਦਰਾਹੇ। ਖਸ ਪਰਾਈਆਂ ਔਰਤਾਂ ਰੱਖੀਆਂ ਆਪਣੇ ਜ਼ੇਰ। ਸੁਣੀ ਪੁਕਾਰ ਨੌਸ਼ੇਰਵਾਂ ਗੁੱਸੇ ਹੋਇਆ ਫੇਰ। ਹੋਈ ਫਰਿਆਦ ਜਹਾਨ ਦੀ ਨੌਸ਼ੇਰਵਾਂ ਅੱਗੇ ਜਾਏ। ਬੈਠਾ ਪਾਤਸ਼ਾਹੀ ਤਖਤ ਪਰ ਲਿਤੋਸ ਪੁੱਤਰ ਬੰਧਾਏ। ਪੜ੍ਹ ਕੇ ਇਲਤਮਾਸ ਕੋ ਹਕੀਕਤ ਪਈ ਮਲੂਮ।
ਕੁਠੋਸ ਬੇਟਾ ਆਪਣਾ ਜੋ ਹੋਇਆ ਮਲਊਨ। ਸੁਣ ਕੇ ਸੱਚ ਨਿਆਏ ਕੋ ਹਟ ਗਏ ਸਭ ਲੋਗ। ਫਿਰ ਨਾ ਹੋਈ ਫਰਿਆਦ ਕਦ ਸਭ ਕਰਨੇ ਲੱਗੇ ਭੋਗ। ਮੀਜ਼ਾਂ ਸਿਰ ਸਿਰ ਸ਼ਾਹੀਆਂ ਕੀਤੇ ਪੈਮਾਨੇ ਤੋਲ। ਮੀਜ਼ਾਂ ਸਿਰ ਸਿਰ ਸ਼ਾਹੀਆਂ ਕੀਤੇ ਪੈਮਾਨੇ ਤੋਲ। ਪੂਰਾ ਲੈਣਾ ਦੇਵਣਾ ਮੁਖ ਤੇ ਸੱਚਾ ਬੋਲ। ਚੋਰੀ ਚੱਕੜੀ ਸੋ ਕਰੇ ਜੋ ਨੰਗਾ ਭੁੱਖਾ ਹੋਏ। ਬੱਕਰੀ ਸ਼ੇਰ ਬਰਾਬਰੀ ਫਿਰਦੇ ਇੱਕੋ ਜਾਏ। ਖਾਵਨ ਇਕਸੇ ਜਗ੍ਹਾ ਪਰ ਸ਼ੇਰ ਬੱਕਰੀ ਆਏ। ਆਲਮ ਹੋਇਆ ਗੁਲਜ਼ਾਰ ਸਭ ਕਰ ਹੈ ਸਭ ਵਿਹਾਰ। ਗਿਆ ਬਹਿਸ਼ਤ ਨੌਸ਼ੇਰਵਾਂ ਆਦਲ ਰਹਿਆ ਸੰਸਾਰ। ਐਸੀ ਅਦਾਲਤ ਕਰੇ ਜੋ ਸੋਈ ਹੈ ਪਾਤਸ਼ਾਹ। ਨਾਤਰ ਪੈਸੀ ਦੋਜ਼ਖੇ ਅੰਤ ਹੋਸੀ ਰੋਇ ਸਿਆਹ।